ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰੇ ਰਾਜੀ ਖੁਸ਼ੀ ਰਹਿਣ ਜੀ ਆਪਣੀ ਜ਼ਿੰਦਗੀ ਵਿੱਚ। ਤੇ ਅੱਜ ਦੇਖੋ ਜੀ, ਪਹਿਲਾਂ ਤਾਂ ਧੁੰਦ ਸੀ ਸਵੇਰ ਟਾਈਮ, ਤੇ ਦੇਖੋ ਜੀ ਸੂਰਜ ਦੇਵਤਾ ਜੀ ਵੀ ਅੱਜ ਨਜ਼ਰ ਆਏ ਹੈ। ਦੱਸਿਓ ਫਿਰ ਅੱਜ ਕਿੱਥੇ ਕਿੱਥੇ ਧੁੱਪਾਂ ਨਿਕਲ ਗਈ ਹੈ ਤੇ ਕਿੱਥੇ ਨਿਕਲ ਰਹੀ ਹੈ। ਤੇ ਆ ਲਓ ਜੀ, ਦਰਸ਼ਨ ਕਰੋ ਬਾਬਾ ਜੀ ਦੇ। ਇਹ ਸੂਰਜ ਦੇਵਤਾ ਜੀ ਹੈ, ਇਸ਼ਨਾਨ। ਅੱਜ ਇਹਨਾਂ ਨੇ ਦਰਸ਼ਨ ਦਿੱਤੇ ਹੈ। ਦਿਖ ਤਾਂ ਰਹੇ ਨਹੀਂ ਹੈਗੇ, ਤੇਜ਼ ਬਹੁਤ ਹੈ ਧੁੱਪਾਂ, ਧੁੱਪਾਂ ਬਹੁਤ ਤੇਜ਼ ਹੈ। ਅਮਰ ਆਪਣੀ ਰੋਟੀ ਪਾਣੀ ਲੱਗਿਆ ਵਾ ਖਾਣ। ਬੜੇ ਬੜੇ। ਤੇ ਅੱਜ ਸਾਡਾ ਵਿਚਾਰ ਬਣ ਗਿਆ ਜੀ, ਵਿਚਾਰ ਬਣ ਗਿਆ ਅੱਜ ਗਏ ਜਾ ਨਹੀਂ ਤਾਂ ਹੋਇਆ ਸਾਤੇ ਬੱਚਿਆਂ ਕਰਕੇ, ਠੰਡ 'ਚ ਤੁਹਾਨੂੰ ਪਤਾ ਹੀ ਹੈ ਜੀ। ਤੇ ਅੱਜ ਜਾਣਾ ਸ੍ਰੀ ਫਤਿਹਗੜ੍ਹ ਸਾਹਿਬ, ਮੱਥਾ ਟੇਕਣ ਜਾਣਾ ਜੀ। ਹੁਣ ਬਣ ਗਿਆ ਸਾਡਾ ਵਿਚਾਰ ਬਣ ਗਿਆ ਅੱਜ ਮੱਥਾ ਟੇਕਣ ਜਾਣਾ ਸ੍ਰੀ ਫਤਿਹਗੜ੍ਹ ਸਾਹਿਬ। ਹੁਣ ਦਿਖਾਉਣਾ ਮਾੜਾ ਜਿਹਾ, 2-3 ਮਿੰਟ ਦਾ ਬਲੌਗ ਬਣਾ ਲਈਏ, ਕਿਆ ਕਿਆ ਚੱਲ ਰਿਹਾ ਨਾ। ਹੁਣ ਤੇ ਅਸੀਂ ਤਿਆਰ ਹੋ ਕੇ 15-20 ਮਿੰਟ 'ਚ ਨਿਕਲ ਜਾਣਾ। ਹਾਂਜੀ, ਕਿਆ ਬਣ ਰਿਹਾ? ਹਜੇ ਤਾਂ ਸਫਾਈ ਹੋ ਰਹੀ ਹੈ। ਕਿੰਨਾ ਟਾਈਮ ਲੱਗੂਗਾ ਇਹਨੂੰ?
ਬਸ ਥੋੜਾ ਕੁ ਟਾਈਮ ਹੀ ਲੱਗੂਗਾ।
1 ਮਿੰਟ?
15-20 ਮਿੰਟ ਹੀ ਲੱਗਣੇ ਬਸ।
ਠੀਕ ਹੈ, ਇਹ ਜਿਹੜਾ 15-20 ਮਿੰਟ ਦਾ ਕੰਮ ਆ। ਉੱਧਰ ਦੇਖ ਲੈ ਕਿਆ ਚੱਕਰ ਹੈ। ਕੱਪੜੇ ਤਾਂ ਪਾਏ ਹੋਏ ਆ ਬੱਚਿਆਂ ਦੇ, ਕੱਪੜੇ ਚੇਂਜ ਕਰਨੇ ਕਿ ਪਾਏ ਹੋਏ ਆ? ਅਭੀ ਨੂਰ, ਹਾਂਜੀ, ਰੋਟੀ ਖਾ ਲਈ ਹੈਂ? ਸਾਰੇ ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਆ ਤੁਸੀਂ ਲਾਇਆ ਵਾ ਇਹ? ਗੇਮ ਦੇਖੀ ਜਾਇਆ ਕਰੋ ਸਾਰਾ ਦਿਨ। ਤੇ ਹੁਣ ਕਿੱਧਰ ਦਾ ਵਿਚਾਰ ਬਣਿਆ ਜਾਣੇ ਦਾ ਅੱਜ?
ਫਤਿਹਗੜ੍ਹ ਸਾਹਿਬ।
ਮੱਥਾ ਟੇਕ ਕੇ ਆਣਾ ਬਾਬਾ ਜੀ ਦੇ, ਹੈਂ। ਹੋਰ ਕਿਆ ਚੱਲ ਰਿਹਾ? ਰੋਟੀ ਪਾਣੀ ਖਾ ਲਿਆ ਹੈ? ਠੰਡ ਕਿੰਨੀ ਸੀ ਅੱਜ ਸੁਬਾਹ? ਕਿੰਨੀ ਧੁੰਦ ਸੀ? ਹੁਣ ਤਾਂ ਧੁੱਪ ਨਿਕਲ ਗਈ ਨਾ। ਸੂਰਜ ਦੇਵਤਾ ਜੀ ਅੱਜ ਨੇ ਦਰਸ਼ਨ ਦੇ ਦਿੱਤੇ ਸਾਰਿਆਂ ਨੂੰ। ਤੇ ਹੁਣ ਆਪਾਂ ਚੱਲੀਏ ਵੇ, ਕਰੀਏ ਚੱਲ, ਤਿਆਰ ਹੋਈਏ। ਚਲੋ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਕਹਿ ਫੇਰ ਅਸੀਂ ਬਲੌਗ ਬਣਾਉਂਗੇ।
ਸੁਬਾਨ ਦੂਰ ਰੱਖ ਯਾਰ।
ਹੁਣ ਤਿਆਰ ਹੋਈਏ ਫੇਰ, ਤਿਆਰੀ ਕਰੀਏ। ਆਹੀ ਕੱਪੜੇ ਪਾਉਣੇ ਕਿ ਹੋਰ? ਮੈਂ ਤਾਂ ਕਹਿੰਦਾ ਆਹੀ ਠੀਕ, ਆਹੀ ਠੀਕ ਲੱਗਦੇ ਪੁੱਤ ਮੈਨੂੰ। ਹੈਂ? ਚੱਲ ਮੰਮਾ ਨੂੰ ਪੁੱਛ ਲਿਓ। ਲੋ, ਡਾਂਸ ਹੋ ਰਹੇ ਹੈ। ਹੈਂ? ਹੈਂ? ਅਭੀ।
ਖੁਸ਼ੀ ਨੂੰ ਲੈ ਕੇ ਆਣਾ ਹੈ।
ਮੇਰੀ ਗੱਲ ਸੁਣ, ਇਹ ਕਾਹਦੀ ਖੁਸ਼ੀ ਵਿੱਚ ਹੈ ਵੀ ਧੁੱਪਾਂ ਨਿਕਲ ਗਈ ਅੱਜ? ਹੈਂ? ਰੋਜ਼ ਠੰਡ ਹੁੰਦੀ ਹੈ? ਹੈਂ? ਹੈਂ? ਹੈਂ?
ਅੱਜ ਖੁਸ਼ੀ ਨੂੰ ਲੈ ਕੇ ਆਣਾ।
ਖੁਸ਼ੀ ਨੂੰ ਲੈ ਕੇ ਆਣਾ?
ਹਾਂ, ਮੰਮਾ ਗਏ।
ਹੈਂ?
ਹਾਂ।
ਖੁਸ਼ੀ ਨੂੰ ਫੋਨ ਕਰੋ ਪਹਿਲਾਂ।
ਮੰਮਾ ਨੂੰ ਫੋਨ ਕਰ ਲਿਆ ਤਾ।
ਕਰ ਲਿਆ ਤਾਂ?
ਹਾਂ। ਮੰਨ ਗਈ ਉਹਦੀ ਮੰਮਾ।
ਹੈਂ?
ਉਹਦੀ ਮੰਮਾ ਮੰਨ ਗਈ। ਠੀਕ ਆ ਮੰਮਾ?
ਇਹ ਹੁਣ ਆਪਣੀ ਮਾਸੀ ਦੀ ਲੜਕੀ ਲਿਆਉਣੇ ਨੂੰ ਫਿਰਦੇ ਆ ਜੀ, ਗੁੜੀਆ ਖੁਸ਼ੀ। ਕਿਆ ਕਹਿੰਦੀ ਹੈ? ਆਊਗੀ?
ਹਾਂ।
ਹੋ ਗਈ ਗੱਲ?
ਰੱਖਣੀ ਹੈ।
ਹੈਂ? ਹੈਂ? ਪਰ ਉਹਨੂੰ ਕਹਿ ਦੇਗਾ, ਫੋਨ ਕਰ ਦਿਓਗਾ, ਤਿਆਰ ਹੋ ਜਾਓ, ਕਹਿ ਲੈਣ ਆ ਰਹੇ ਆ ਤੁਹਾਨੂੰ ਬੱਚੇ, ਠੀਕ ਹੈ? ਫੋਨ ਕਰ ਦਿਓ, ਠੀਕ ਹੈ? ਇਹ ਤਾਂ ਖੁਸ਼ੀ ਚੜ੍ਹੀ ਵੀ ਹੈ ਜੀ ਇਹਨੂੰ, ਧੁੱਪਾਂ ਚੜ੍ਹ ਗਈ। ਤੇ ਅੱਜ ਨਿਕਲੂਗੇ, ਠੰਡ 'ਚ ਨਿਕਲਣਾ ਇਹ ਵੀ ਨਹੀਂ ਮੰਨਦੇ ਹੈਗੇ। ਪੱਕੀ ਗੱਲ ਆ, ਹੁਣ ਹੋ ਗਈ ਗੱਲ ਮੰਮਾ ਨਾਲ?
ਹਾਂਜੀ, ਹਾਂਜੀ, ਅੱਜ ਫੋਨ ਕਰ ਲੈ, ਮੈਂ ਗੱਲ ਕਰ ਲਈ।
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਚੰਗਾ ਫਿਰ, ਬਾਏ।
ਬਾਏ। ਅੱਜ ਹੋਰ ਵੀ ਵਲੌਗ ਬਣਾ।
ਬਣਾਉਣਾ ਹੈ ਹੁਣ ਵਲੌਗ ਤਾਂ। ਥੋੜੀ ਖੁਸ਼ੀ ਹੈ ਵੀ ਖੁਸ਼ ਹੋਏ ਵੇ ਬੱਚੇ ਅੱਜ। ਅੱਜ ਭਾਈ ਧੁੱਪਾਂ ਨਿਕਲ ਗਈ ਹੈ।
ਅੱਜ ਖੁਸ਼ੀ ਵੀ ਆਣਾ, ਖੁਸ਼ੀ ਨੇ ਵੀ ਆਣਾ।
ਖੁਸ਼ੀ ਨੇ ਵੀ ਆਉਣਾ, ਖੁਸ਼ੀ ਵੀ ਆਏਗੀ, ਧੁੱਪਾਂ ਨਿਕਲ ਗਈ ਹੈ।
ਚਲੋ, ਕੱਪੜੇ ਪਾਓ।
ਕੱਪੜੇ ਜੇ ਤੁਸੀਂ ਪਾਓਗੇ ਤਾਂ ਹੀ ਪਾਓਗੇ, ਆਪ ਥੋੜਾ ਪਾਉਣੇ ਨੇ।
ਪਾਪਾ, ਤੁਸੀਂ ਮੈਨੂੰ ਗਿਫਟ ਵੀ ਨਹੀਂ ਦਿੱਤਾ।
ਚਾਹ। ਲਓ ਜੀ, ਚਾਹ ਪੀਓ ਜੀ ਸਾਰੇ। ਹਾਂਜੀ। ਹੈਂ? ਕਿਆ?
ਬਰਥਡੇ ਵੀ ਲੰਘ ਗਿਆ, ਤੁਸੀਂ ਗਿਫਟ ਵੀ ਨਹੀਂ ਦਿੱਤਾ।
ਗਿਫਟ ਤਾਂ ਤੈਨੂੰ ਪੁੱਤ ਦਵਾ ਦੂੰਗਾ, ਕੋਈ ਚੱਕਰ ਨਹੀਂ। ਅੱਜ ਚੀਜ਼ ਲੈ ਲਈ ਜਿਹੜੀ ਲੈਣੀ ਹੋਈ ਇੱਥੇ। ਪਤੰਗ ਤਾਂ ਤੂੰ ਜਦੇ ਕਹਿੰਦਾ ਨਾ, ਮੈਨੂੰ ਇੰਨੇ ਲਿਆ ਦਿਓ ਪਤੰਗ।
ਚਾਹੀਦੇ ਆ। ਆਈ ਵੈਸੇ ਤਾਂ ਮੈਨੂੰ ਪੱਕੀ ਡੋਰ ਵੀ ਚਾਹੀਦੀ ਹੈ।
ਹੈਂ?
ਮੈਂ ਆਪਣੀ ਪਸੰਦ ਦੀ ਲਊਂਗਾ ਅੱਜ।
ਠੀਕ, ਠੀਕ, ਠੀਕ ਹੈ।
ਮੈਂ ਵੀ।
ਹੈਂ?
ਮੈਂ ਵੀ ਆਪਣੀ ਪਸੰਦ ਦਾ। ਪਾਪਾ।
ਕਿਆ ਲੈਣਾ ਪਸੰਦ ਦਾ?
ਮੈਂ ਆਪਣੀ ਨਾ ਉੱਥੇ ਦੇਖਣਾ।
ਆ ਤੁਸੀਂ ਆਪਣਾ ਰੈਕ ਤਾਂ ਲਿਆਏ ਹੋ, ਮੇਜ਼ ਲਿਆਂਦਾ ਉਹਦੇ ਪਿਆ ਅੰਦਰ।
ਅਸੀਂ ਤਾਂ ਵੈਸੇ ਨਾਲ ਲੱਗੇ।
ਹਾਂ, ਤੁਸੀਂ ਆਹ ਲਿਆਂਦਾ ਜੀ ਇਹਨਾਂ ਨੇ ਆਪਣਾ। ਇਹਨਾਂ ਨੇ ਆਪਣੇ ਗੱਲੇ 'ਚ ਪੈਸੇ ਇਕੱਠੇ ਕਰੇ ਹੋਏ ਤੇ ਦੋਨੇ ਹੀ ਖਰੀਦ ਲੈ ਕੇ ਆਏ।
ਪਾਪਾ ਜੈਸਰੀ।
ਦੂਆ ਕੁਰਸੀਆਂ ਲਿਆਇਆ।
ਪਾਪਾ ਜੀ, ਜਸਰੀ ਤੇ ਨਾ ਵੱਢ ਲੈਂਦੀ ਹੈ ਮੇਰੇ ਪਤੰਗ।
ਮੇਜ਼ ਲਿਆਂਦਾ। ਹੁਣ ਤੁਸੀਂ ਆਪਣੇ ਬੁੱਕਾਂ ਰੱਖ ਲਈਆਂ ਪੁੱਤ ਇਹਦੇ ਵਿੱਚ? ਬੁੱਕਾਂ ਤੁਹਾਡੀਆਂ ਹੁਣ ਵੀ ਖਿੰਡੀਆਂ ਪਈਆਂ ਪੁੱਤ ਉੱਪਰ।
ਪਾਪਾ, ਤੁਸੀਂ ਆਪਣਾ ਦੇ ਕਰਕੇ ਮਾਰਦਾ।
ਹਾਂ, ਕੋਈ ਨਹੀਂ, ਫਿਰ ਇਹਨੂੰ ਵਿੱਚ ਰੱਖ ਦਿਓ ਪੁੱਤ, ਸੈਟਿੰਗ ਕਰਕੇ, ਠੀਕ ਹੈ? ਹਾਂ, ਹਾਂ। ਹਾਂਜੀ, ਹਾਂਜੀ।
ਜੱਸੀ ਦੀ ਚਿੜਕੜੀ ਤੋੜੀ ਹੋਈ ਹੈ।
ਉਹ ਪੁੱਤ, ਤੇਰੇ ਪਤੰਗ ਪਟ ਜਾਣਾ ਤੇਰਾ।
ਪਾਪਾ, ਹੁਣ ਪਤੰਗ ਨਹੀਂ ਲੈਂਦਾ ਮੈਂ ਆਹ ਆਪਣਾ ਇਹਦੀ ਹੈ ਨਾ, ਅਸੀਂ ਨਾ ਕਹਿ ਕਹਿੰਦੇ ਆ, ਇਹਦੀ ਰੀਲ ਹੁੰਦੀ, ਇਹਦੇ ਨਾਲ ਵੜਦੇ ਆ, ਬੰਦਾ ਦੋੜ ਮੰਗਦਾ, ਰੀਲ ਨਾਲ ਵੱਢ ਹੋ ਗਿਆ ਇਹਦਾ।
ਅੱਛਾ, ਅੱਛਾ।
ਰੀਲ ਜਿਹੜੀ ਮੋਟੀ ਜਿਹੀ ਆ, ਮੰਮਾ।
ਦੀ ਬ੍ਰਾਊਨ ਕਲਰ ਦੀ।
ਉਹ ਰੀਲਾਂ ਨਾ ਪੁੱਤ, ਆ ਤੁਹਾਨੂੰ ਮੈਂ ਆਹੀ ਲਿਆ ਦੂੰਗਾ, ਪਰ ਡੋਰ ਨਾਰਮਲ ਮਿਲੂਗੀ, ਕੋਈ ਉਹੋ ਜਿਹੀ ਨਹੀਂ ਡੋਰ।
ਪਾਪਾ,
ਨਾ ਆਪਾਂ ਸਲਾਹ ਦਿਓ ਕਿਸੇ ਨੂੰ।
ਪਾਪਾ, ਥੋੜੀ ਜਿਹੀ ਤੀ, ਇਹਦੀ ਵਾਰਤੀ ਬਾਈ ਤੇ ਇਹਦੀ ਪੈਨਸਲ ਦੋ ਸੀ ਬਲੈਕ ਕਲਰ, ਧਾਗਾ ਇਹਨੂੰ ਵੱਢ ਸਕਦਾ ਦਾ ਮੇਰਾ ਧਾਗਾ ਨਾ ਬਲੈਕ ਕਲਰ।
ਚਲੋ, ਚਲੋ, ਰੱਖ ਦੇ ਪੁੱਤ, ਹੁਣ ਬੰਦ ਕਰ ਦੇ। ਤਿਆਰ ਆਪਣਾ ਤਿਆਰ ਹੋ ਜਾਓ, ਮੰਮਾ ਦੇ ਸਿਰ ਬੁਆ ਲਓ।
ਪਾਪਾ ਜੀ, ਮੇਰੀ ਕਹਿਣਾ ਮੰਨਣੀ ਪੈਣੀ।
ਪੁੱਤ, ਇਹ ਮੈਕ ਹੈ, ਮੈਕ ਹੈ, ਇਹਦਾ ਚਾਰਜ ਹੁੰਦਾ ਏ।
ਪਾਪਾ, ਮੈਂ ਇੱਕ ਮੈਂ ਲਗਾਊਂ।
ਖੋਏ ਵੇ ਤੇ ਪੁੱਤ, ਇਹ ਬਹੁਤ ਔਖੇ ਮਿਲੇ ਅੱਜ।
ਮੈਂ ਲਗਾ
ਰੱਖੇ ਵੇ ਤੇ ਅਲਮਾਰੀ ਵਿੱਚ ਤੇ।
ਇੱਕ ਤਾਂ ਮੈਂ ਲਗਾਊਂਗੀ।
ਲਾ ਲਿਓ ਬਾਅਦ ਚ, ਪਹਿਲਾਂ ਚਾਰਜ ਹੋ ਜਾਣ ਦੋ ਪੁੱਤ।
Guys, back to my channel.
Hello guys, back to my channel.
ਇਹਨੂੰ ਨਾ ਹੁਣੇ ਲਾਇਆ ਕਰ ਦੇਣਾ ਪਾਪਾ।
ਹਾਂ ਹਾਂ, ਇੱਥੇ ਹੀ ਲਾਉਣੇ ਹੁੰਦੇ।
ਇਹ ਉਹਨਾਂ ਦਾ ਜ਼ਿਆਦਾ ਵਲੌਗ ਦੇਖਦੇ ਆ।
ਅੱਜ ਫਿਰ ਤੇ ਲਗਾਓਗੇ?
ਚਲੋ ਚਲੋ ਪੁੱਤ, ਫਿਰ ਤਿਆਰੀ ਹੋ, ਮੰਮਾ ਨੂੰ ਕਹੋ ਸਿਰ ਬਾਹ ਦੋ। ਚਲੋ ਫਿਰ ਠੀਕ, ਠੀਕ ਹੈ।
ਜਿਹੜੀ ਸ਼ੇਡ ਲਗਾਵਾ, ਉਹ ਉਰੇ ਲਗਾ।
ਚੰਗਾ ਫਿਰ, ਬਾਏ।
ਪਾਪਾ, ਇੱਕ ਇਹ ਦੱਸਦੇ ਆ, ਜਿਹੜੇ ਅੰਕਲ ਆ, ਉਹ ਮੈਨੂੰ ਛੋਟੇ ਡੋਰ ਦਿੰਦੇ ਆ।
ਕੋਈ ਨਹੀਂ, ਤੈਨੂੰ ਬੜੀ ਦਵਾ ਦੂੰਗਾ ਹੁਣ ਮੈਂ, ਕੋਈ ਨਹੀਂ, ਠੀਕ ਹੈ। ਚਲੋ ਬਾਏ ਕਰ ਦਿਓ ਪੁੱਤ ਫਿਰ।
Bye.
Bye, thank you very much.
ਹੁਣ ਮੇਲੇ ਦਾ ਵੀ ਵਲੌਗ ਆਊਗਾ।
Like, share, comment, ਬੋਲੋ।
ਸਬਸਕ੍ਰਾਈਬ।
ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹਨਾਂ ਨੇ ਦਰਸ਼ਨ ਦਿੱਤੇ ਹੈ, ਦਿਖ ਤਾਂ ਰਹੇ ਨਹੀਂ ਹੈਗੇ, ਤੇਜ਼ ਬਹੁਤ ਹੈ ਧੁੱਪਾਂ, ਧੁੱਪਾਂ ਬਹੁਤ ਤੇਜ਼ ਹੈ। ਅਮਰ ਆਪਣੀ ਰੋਟੀ ਪਾਣੀ ਲੱਗਿਆ ਵਾ ਖਾਣ। ਬੜੇ ਬੜੇ। ਤੇ ਅੱਜ ਸਾਡਾ ਵਿਚਾਰ ਬਣ ਗਿਆ ਜੀ, ਵਿਚਾਰ ਬਣ ਗਿਆ ਅੱਜ, ਗਏ ਜਾ ਨਹੀਂ ਤਾਂ ਹੋਇਆ ਸਾਤੇ ਬੱਚਿਆਂ ਕਰਕੇ, ਠੰਡ 'ਚ ਤੁਹਾਨੂੰ ਪਤਾ ਹੀ ਹੈ ਜੀ। ਤੇ ਅੱਜ ਜਾਣਾ ਸ੍ਰੀ ਫਤਿਹਗੜ੍ਹ ਸਾਹਿਬ, ਮੱਥਾ ਟੇਕਣ ਜਾਣਾ ਜੀ। ਹੁਣ ਬਣ ਗਿਆ ਸਾਡਾ ਵਿਚਾਰ ਬਣ ਗਿਆ, ਅੱਜ ਮੱਥਾ ਟੇਕਣ ਜਾਣਾ ਸ੍ਰੀ ਫਤਿਹਗੜ੍ਹ ਸਾਹਿਬ। ਹੁਣ ਦਿਖਾਉਣਾ ਮਾੜਾ ਜਿਹਾ, 2-3 ਮਿੰਟ ਦਾ ਵਲੌਗ ਬਣਾ ਲਈਏ, ਕਿਆ ਕਿਆ ਚੱਲ ਰਿਹਾ ਨਾ। ਹੁਣ ਤੇ ਅਸੀਂ ਤਿਆਰ ਹੋ ਕੇ 15-20 ਮਿੰਟ 'ਚ ਨਿਕਲ ਜਾਣਾ। ਹਾਂਜੀ, ਕਿਆ ਬਣ ਰਿਹਾ? ਹਜੇ ਤਾਂ ਸਫਾਈ ਹੋ ਰਹੀ ਹੈ। ਕਿੰਨਾ ਟਾਈਮ ਲੱਗੂਗਾ ਇਹਨੂੰ?
ਬਸ ਇੱਕ ਥੋੜਾ ਜਿਹਾ ਟਾਈਮ ਲੱਗੂਗਾ।
1 ਮਿੰਟ?
15-20 ਮਿੰਟ ਹੀ ਲੱਗਣੇ ਆ।
ਠੀਕ ਹੈ, ਇਹ ਕਿਹਦਾ 15-20 ਮਿੰਟ ਦਾ ਕੰਮ ਆ। ਉੱਧਰ ਦੇਖ ਲੈ ਕਿਆ ਚੱਕਰ ਹੈ। ਕੱਪੜੇ ਤਾਂ ਪਾਏ ਹੋਏ ਆ ਬੱਚਿਆਂ ਦੇ, ਕੱਪੜੇ ਚੇਂਜ ਕਰਨੇ ਕਿ ਪਾਏ ਹੋਏ ਆ? ਅਭੀ ਨੂਰ। ਹਾਂਜੀ, ਰੋਟੀ ਖਾ ਲਈ ਹੈਂ? ਸਾਰੇ ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਆ ਤੁਸੀਂ ਲਾਇਆ ਵਾ ਇਹ? ਗੇਮ ਦੇਖੀ ਜਾਇਆ ਕਰੋ ਸਾਰਾ ਦਿਨ। ਤੇ ਹੁਣ ਕਿੱਧਰ ਦਾ ਵਿਚਾਰ ਬਣਿਆ ਜਾਣੇ ਦਾ ਅੱਜ?
ਫਤਿਹਗੜ੍ਹ ਸਾਹਿਬ।
ਮੱਥਾ ਟੇਕ ਕੇ ਆਣਾ ਬਾਬਾ ਜੀ ਦੇ, ਹੈਂ। ਹੋਰ ਕਿਆ ਚੱਲ ਰਿਹਾ? ਰੋਟੀ ਪਾਣੀ ਖਾ ਲਿਆ ਹੈ?
ਠੰਡ ਕਿੰਨੀ ਤੀ ਅੱਜ ਸੁਬਾਹ? ਕਿੰਨੀ ਧੁੰਦ ਤੀ? ਹੁਣ ਤਾਂ ਧੁੱਪ ਨਿਕਲ ਗਈ ਨਾ। ਸੂਰਜ ਦੇਵਤਾ ਜੀ ਅੱਜ ਨੇ ਦਰਸ਼ਨ ਦੇ ਤੇ ਸਾਰਿਆਂ ਨੂੰ। ਤੇ ਹੁਣ ਆਪਾਂ ਚੱਲੀਏ ਫੇਰ, ਕਰੀਏ ਚੱਲ, ਤਿਆਰ ਹੋਈਏ। ਚਲੋ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਕਹਿ ਫੇਰ ਅਸੀਂ ਬਲੌਗ ਬਣਾਉਂਗੇ।
ਸੁਭਾਨ, ਦੂਰ ਰੱਖ ਯਾਰ।
ਬੱਚੇ ਤਾਂ ਹੁਣ ਤਿਆਰੀ ਖਿੱਚਣ ਲੱਗੇ ਆ, ਅਸੀਂ ਵੀ ਆਪਣੀ ਤਿਆਰੀ ਖਿੱਚਣੀ ਹੈ। ਤੇ ਬਾਬਾ ਜੀ ਦੇ ਸ਼ਹੀਦਾਂ ਦੀ ਧਰਤੀ ਦੇ ਨਮਸਕਾਰ ਕਰਕੇ ਆਈਏ ਬਾਬਾ ਜੀ ਦੇ। ਇਹ ਵੀ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਾਣਾ ਚਾਹੀਦਾ। ਚਲੋ ਅਸੀਂ ਲੇਟ ਹੋ ਗਏ ਥੋੜ੍ਹਾ ਜਿਹਾ, ਉਹ ਵੀ ਬੱਚਿਆਂ ਕਰਕੇ ਹੋ ਜਾਂਦੇ ਜੀ ਲੇਟ ਅਸੀਂ, ਨਹੀਂ ਤਾਂ ਨਾਲ ਲੱਗਦੀ ਹੋ ਜਾਇਆ ਵੇ। ਤੁਹਾਨੂੰ ਪਤਾ ਜੀ ਬਾਬਾ ਜੀ ਦੇ ਉੱਥੇ ਜ਼ਿਆਦਾ ਮਾੜੀ ਜੀ ਹੁੰਦਾ ਹੈ ਇਕੱਠ ਤੇ ਬੱਚਿਆਂ ਦਾ ਔਖਾ ਹੋ ਜਾਂਦਾ, ਪੈਰ ਪੂਰ ਮਿੱਧ ਹੋ ਜਾਂਦੇ ਆ। ਫਿਰ ਮੋਟਰਸਾਈਕਲ ਵੀ, ਗੱਡੀ ਜਿਹੜੀ ਹੁਣ ਚਲੋ ਗੱਡੀ ਤਾਂ ਆਪਣੇ ਪਾਸ ਹੈ ਨਹੀਂ, ਮੋਟਰਸਾਈਕਲ ਹੈ ਤੇ ਦੂਰੇ ਖੜਾਉਣਾ ਪੈਂਦਾ, ਤੁਹਾਨੂੰ ਪਤਾ ਜੀ ਫਿਰ। ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਨਾਲ ਦੀ, ਇਹਦਾ ਬਲੌਗ ਬਣਾਉਂਗੇ ਅਸੀਂ ਪੂਰਾ, ਤੁਹਾਨੂੰ ਦਰਸ਼ਨ ਵੀ ਕਰਾਉਂਗੇ ਬਾਬਾ ਜੀ ਦੇ ਜਿੰਨੇ ਵੀ ਹੋਏ, ਜਿੰਨੀ ਕੁ ਉੱਥੇ ਅਲਾਉਡ ਹੋਈ ਵੀਡੀਓ ਬਣਾਉਣੀ, ਉਨੇ ਕੁ ਤੁਹਾਨੂੰ ਕਰਾਉਂਗੇ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਰਾਜੀ ਖੁਸ਼ੀ ਰਹਿਣ ਜੀ, ਜੁੜੇ ਰਹੋ ਬਲੌਗ ਨਾਲ। ਤੇ ਚੱਲਦੇ ਹਾਂ ਜੀ ਅਸੀਂ ਹੁਣ ਤਿਆਰੀ ਖਿੱਚ ਕੇ ਬਾਬਾ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।